ਤਾਂ ਦੱਸ ਦਈਏ ਕਿ 12,091 ਦੇ ਮਾਰਜਨ ਦੇ ਨਾਲ ਜਿੱਤੇ ਨੇ ਹਰਮੀਤ ਸਿੰਘ ਸੰਧੂ। ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਮੰਨੀ ਜਾ ਰਹੀ ਹੈ। ਭਾਜਪਾ ਤੇ ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਚੁੱਕੀ ਹੈ। ਔਰ ਦੂਜੇ ਪਾਸੇ ਦੂਜੇ ਰਾਊਂਡ ਦੀ ਜੇਕਰ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦੱਸ ਦਈਏ ਕਿ ਦੂਸਰੇ ਨੰਬਰ ਤੇ ਸੀਗੀ ਔਰ ਵੋਟਾਂ ਜਿਹੜੀਆਂ ਨੇ ਉਹ ਹਾਸਲ ਕੀਤੀਆਂ ਨੇ, 2933 ਵੋਟਾਂ ਹਾਸਲ ਕੀਤੀਆਂ ਦੂਸਰੇ ਰਾਊਂਡ ਆਮ ਆਦਮੀ ਪਾਰਟੀ ਨੇ। ਉੱਥੇ ਹੀ 2078 ਵੋਟਾਂ ਹਾਸਲ ਕੀਤੀਆਂ। ਕਾਂਗਰਸ ਦੀ ਜੇਕਰ ਗੱਲ ਕਰੀਏ, 1576 ਵੋਟਾਂ ਹਾਸਲ ਕੀਤੀਆਂ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ 884 ਵੋਟਾਂ ਹਾਸਲ ਕੀਤੀਆਂ। ਉੱਥੇ ਬੀਜੇਪੀ ਦੇ ਹਰਜੀਤ ਸਿੰਘ ਸੰਧੂ ਨੇ ਜਿਹੜੀ ਹੈ ਬਹੁਤ ਘੱਟ ਵੋਟਾਂ ਜਿਹੜੀ ਹਾਸਲ ਕੀਤੀਆਂ। ਪਹਿਲਾਂ ਦੋ ਰਾਊਂਡ ਦੇ ਨਤੀਜੇ ਅਸੀਂ ਦੱਸ ਰਹੇ ਹਾਂ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਰਹੇ ਨੇ। ਦੂਸਰੇ ਜਿਹੜੇ ਨੰਬਰ ਤੇ ਉਹ ਆਮ ਆਦਮੀ ਪਾਰਟੀ ਸੀ ਔਰ ਉੱਥੇ ਜੇਕਰ ਗੱਲ ਕਰੀਏ ਤੀਸਰੇ ਰਾਊਂਡ ਦੀ ਔਰ ਫਿਰ ਆਮ ਆਦਮੀ ਪਾਰਟੀ ਅੱਗੇ ਹੋਈ। ਹਰਮੀਤ ਸਿੰਘ ਸੰਧੂ ਨੂੰ 42,649 ਵੋਟਾਂ ਜਿਹੜੀਆਂ ਨੇ ਮਿਲੀਆਂ ਨੇ। ਹਰਮੀਤ ਸਿੰਘ ਸੰਧੂ 12,091 ਵੋਟਾਂ ਦੇ ਫਰਕ ਦੇ ਨਾਲ ਜਿੱਤੇ ਨੇ। ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਮੰਨੀ ਜਾ ਰਹੀ ਹੈ। ਉੱਥੇ ਸਾਡੇ ਨਾਲ ਜੁੜੇ ਨੇ ਹਲਕਾ ਕਾਦੀਆਂ ਤੋਂ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ, ਉਹਨਾਂ ਦਾ ਰਿਐਕਸ਼ਨ ਜਾਣ ਲੈਂਦੇ ਹਾਂ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ। ਸੇਖਵਾਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT News Network.
Thank you ਜੀ, ਮਿਹਰਬਾਨੀ ਜੀ।
ਸੇਖਵਾਂ ਸਾਹਿਬ, ਕਿਵੇਂ ਸਮਝਦੇ ਹੋ ਜਿਸ ਤਰੀਕੇ ਦੇ ਨਾਲ ਜਿਹੜੀ ਜਿੱਤ ਹੈ, ਬਹੁਤ ਵੱਡੀ ਜਿੱਤ ਮੰਨੀ ਜਾ ਰਹੀ ਹੈ ਆਮ ਆਦਮੀ ਪਾਰਟੀ ਲਈ, ਜਿੱਥੇ ਵਿਰੋਧੀ ਲਗਾਤਾਰ ਕਹਿ ਰਹੇ ਸੀ ਕਿ ਆਮ ਆਦਮੀ ਪਾਰਟੀ ਹਾਰ ਜਾਏਗੀ, ਪਰ ਉੱਥੇ ਹੀ ਹੁਣ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿੱਤਦੀ ਹੋਈ ਨਜ਼ਰ ਆਈ ਹੈ। ਵੱਡਾ ਜਿਹੜਾ ਫਤਵੇ ਦੇ ਨਾਲ ਇਹ ਸ਼ਾਨਦਾਰ ਜਿੱਤ ਜਿਹੜੀ ਹੈ ਮਿਲੀ ਆਮ ਆਦਮੀ ਪਾਰਟੀ ਨੂੰ।
ਇਹ ਜੀ ਬੜੀ ਇਤਿਹਾਸਿਕ ਜਿੱਤ ਹੋਈ ਹੈ ਮਾਝੇ ਦੇ ਵਿੱਚ ਔਰ ਇਸ ਇਲੈਕਸ਼ਨ ਨੂੰ ਸੈਮੀਫਾਈਨਲ ਗਿਣਿਆ ਜਾ ਰਿਹਾ ਸੀ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਔਰ ਇਹ ਜਿੱਤ ਜਿਹੜੀ ਹੈ ਇਹ ਦਰਸਾਉਂਦੀ ਆ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਹੈ ਉਹ ਮਾਝੇ ਦੇ ਵਿੱਚ ਖਾਸ ਕਰਕੇ ਔਰ ਸਾਰੇ ਪੰਜਾਬ ਦੇ ਵਿੱਚ ਅਜੇ ਵੀ ਬਰਕਰਾਰ ਹੈ ਔਰ 27 ਦੀ ਜਿਹੜੀ ਪਿੱਚ ਆ ਉਹ ਅੱਜ ਤੋਂ ਹੀ ਸੈੱਟ ਹੋ ਗਈ ਆ ਕਿ 27 ਦੇ ਵਿੱਚ ਵੀ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਦੀ ਪਰਫਾਰਮੈਂਸ ਕਰਕੇ ਤੇ ਸਰਕਾਰ ਰਿਪੀਟ ਕਰੇਗੀ। ਔਰ ਦੂਸਰਾ, ਜਿਹੜੇ ਕਾਂਗਰਸ ਪਾਰਟੀ ਵਾਲੇ ਡੀਂਗਾਂ ਮਾਰਦੇ ਸੀ, ਉਹ ਚੌਥੇ ਨੰਬਰ ਤੇ ਆ ਕੇ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਆ। ਬਹੁਤ ਬੁਰੀ ਕਾਂਗਰਸ ਦੀ ਹਾਰ ਜਿਹੜੀ ਆ ਉਹ ਤਰਨਤਾਰਨ ਚ ਹੋਈ ਆ। ਸੋ ਇਹ ਤੋਂ ਕਲੀਅਰ ਮੈਸੇਜ ਜਿਹੜਾ ਚਲਾ ਗਿਆ, ਕਿਉਂਕਿ ਜਿਹੜੀਆਂ ਬਾਈ ਇਲੈਕਸ਼ਨ ਹੁੰਦੀਆਂ ਉਹ ਲਿਟਮਸ ਟੈਸਟ ਹੁੰਦੀਆਂ ਵਾ ਸਰਕਾਰ ਦੀ ਲੋਕਪ੍ਰਿਯਤਾ ਦਾ। ਸੋ ਅੱਜ ਜਿਹੜਾ ਪ੍ਰਤੱਖ ਨੂੰ ਕੋਈ ਪ੍ਰਮਾਣ ਦੀ ਲੋੜ ਨਹੀਂ ਰਹਿ ਜਾਂਦੀ, ਲੋਕਾਂ ਨੇ ਫਤਵਾ ਦੇ ਕੇ ਦੱਸ ਦਿੱਤਾ ਕਿ ਅਜੇ ਵੀ ਆਮ ਆਦਮੀ ਪਾਰਟੀ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੋਕਾਂ ਦੇ ਦਿਲਾਂ ਤੇ ਅਜੇ ਵੀ ਰਾਜ ਕਰ ਰਹੇ।
ਸੇਖਵਾਂ ਸਾਹਿਬ, ਮੈਂ ਜਾਣਨਾ ਚਾਹਾਂਗੀ ਜਿਸ ਤਰੀਕੇ ਦੇ ਨਾਲ ਵਿਰੋਧੀ ਚੋਣਾਂ ਦੇ ਦੌਰਾਨ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਹੋਏ ਨਜ਼ਰ ਆ ਰਹੇ ਸੀ, ਪਰ ਉੱਥੇ ਹੀ ਅੱਜ ਪੰਜਾਬ ਦੀ ਜਨਤਾ ਨੇ ਆਖਿਰਕਾਰ ਦੱਸ ਹੀ ਦਿੱਤਾ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਜਿਤਾ ਹੀ ਦਿੱਤਾ ਔਰ ਦੱਸ ਦਿੱਤਾ ਕਿ ਆਮ ਆਦਮੀ ਪਾਰਟੀ ਹੀ ਸੱਤਾ 'ਚ ਆ ਸਕਦੀ ਹੈ ਔਰ ਪੰਜਾਬ ਦੇ ਵਿੱਚ ਜੇਕਰ ਕੋਈ ਕੰਮ ਕਰਾ ਸਕਦਾ ਤੇ ਉਹ ਆਮ ਆਦਮੀ ਪਾਰਟੀ ਹੀ ਹੈ।
ਬਿਲਕੁਲ ਜੀ, ਮੈਂ ਤੁਹਾਡੀ ਗੱਲ ਦੀ ਪ੍ਰੋੜਤਾ ਕਰਦਾ ਔਰ ਜੋ ਵਧੀਆ ਸਕੀਮਾਂ ਚੱਲ ਰਹੀਆਂ ਨੇ, ਚਾਹੇ ਉਹ ਬਿਜਲੀ ਦਾ 600 ਯੂਨਿਟ ਮਾਫ ਦੀ ਹੋਵੇ, ਚਾਹੇ ਸਿੱਖਿਆ ਕ੍ਰਾਂਤੀ 'ਚ ਚੰਗੀ ਐਜੂਕੇਸ਼ਨ ਦੀ ਹੋਵੇ, ਚਾਹੇ ਆਪਣਾ ਸਿਹਤ ਕ੍ਰਾਂਤੀ ਦੇ ਵਿੱਚ ਚੰਗੇ ਹਸਪਤਾਲਾਂ ਦੇ ਪ੍ਰਬੰਧ ਦੀ ਹੋਵੇ, ਚਾਹੇ ਕਿਸਾਨੀ ਦੇ ਨੂੰ ਲੈ ਕੇ ਜਿਸ ਤਰ੍ਹਾਂ ਦੇ ਸਰਕਾਰ ਵੱਲੋਂ ਵਧੀਆ ਮੈਸੇਜ, ਪੂਰੀ ਪ੍ਰੋਪਰ ਬਿਜਲੀ ਦਿੱਤੀ ਜਾ ਰਹੀ ਆ, ਪੂਰੇ ਖੇਤਾਂ ਤੱਕ ਜਿਹੜਾ ਵਾ ਉਹ ਪਾਣੀ ਜਿਹੜਾ ਵਾ ਸਿੰਚਾਈ ਦਾ ਜਾ ਰਿਹਾ ਔਰ ਸਭ ਤੋਂ ਵੱਡਾ ਜਿਹੜੀਆਂ ਨੌਜਵਾਨਾਂ ਨੂੰ 55,000 ਤੋਂ ਵੱਧ ਨੌਕਰੀਆਂ ਮਿਲੀਆਂ ਨੇ। ਸੋ ਇਹ ਸਾਰੇ ਫੈਕਟਰ ਜਿਹੜੇ ਆ ਕੁੱਲ ਮਿਲਾ ਕੇ ਬੜੇ ਸਰਕਾਰ ਦੀ ਲੋਕਪ੍ਰਿਯਤਾ ਦੇ ਜਿਹੜੇ ਹੱਕ 'ਚ ਗਏ ਨੇ ਔਰ ਅਗਾਂਹ ਵੀ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਜਿਹੜਾ ਵਾ ਉਹ ਕੰਮ ਕੀਤਾ ਜਾਏ।
ਜੀ, ਤੁਸੀਂ ਪਹਿਲਾਂ ਵੀ ਸਾਨੂੰ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਟ੍ਰੇਲਰ ਕਹਿ ਰਹੇ ਹੋ ਇਹਨੂੰ ਔਰ 27 ਦਾ ਟ੍ਰੇਲਰ ਹੈ, ਔਰ ਤੁਸੀਂ ਮੰਨਦੇ ਹੋ ਕਿ 27 ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਇਸੇ ਤਰੀਕੇ ਦੇ ਨਾਲ ਜਿੱਤ ਹੋਵੇਗੀ?
ਬਿਲਕੁਲ ਜੀ, ਬਿਲਕੁਲ, ਇਹਦੇ ਤੋਂ ਵੀ ਵੱਡੀ ਜਿੱਤ ਜਿਹੜੀ ਆ 27 ਚ ਹੋਏਗੀ, ਕਿਉਂਕਿ ਅਜੇ ਵੀ 1.5 ਸਾਲ ਸਰਕਾਰ ਦਾ ਪਿਆ ਹੈ ਔਰ ਬਹੁਤ ਵੱਡੀਆਂ ਵੱਡੀਆਂ ਸਕੀਮਾਂ ਜਿਹੜੀਆਂ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਜਿਹੜੀ ਆ ਉਹ ਆ ਰਹੀਆਂ ਨੇ ਔਰ ਉਹਦੇ ਨਾਲ ਹੋਰ ਵੀ ਬੜਾ ਵੱਡਾ ਬੈਨੀਫਿਟ ਜਿਹੜਾ ਸਰਕਾਰ ਦਾ ਗ੍ਰਾਫ, ਆਮ ਆਦਮੀ ਪਾਰਟੀ ਦਾ ਗ੍ਰਾਫ ਆਉਣ ਵਾਲੇ ਸਮੇਂ 'ਚ ਵਧੇਗਾ।
ਜੀ, ਬਹੁਤ ਸ਼ੁਕਰੀਆ ਸੇਖਵਾਂ ਸਾਹਿਬ ਤੁਹਾਡੇ ਨਾਲ ਜੁੜਨ ਦੇ ਲਈ।
Thank you ਜੀ, thank you.
ਸੋ ਦੱਸ ਦਈਏ ਕਿ ਵੱਡੀ ਜਿੱਤ ਜਿਹੜੀ ਆਮ ਆਦਮੀ ਪਾਰਟੀ ਨੇ ਹਾਸਲ ਕੀਤੀ ਹੈ, ਵੱਡੇ ਫਤਵੇ ਦੇ ਨਾਲ ਇਹ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਦਾਅਵਾ ਲਗਾਤਾਰ ਕੀਤਾ ਜਾ ਰਿਹਾ ਸੀ ਕਾਂਗਰਸ ਔਰ ਭਾਜਪਾ ਪਾਰਟੀ ਦੇ ਵੱਲੋਂ ਕਿ ਹਾਲਾਂਕਿ ਉਹਨਾਂ ਦੀ ਜਿੱਤ ਹੋਵੇਗੀ, ਪਰ ਹੁਣ ਪੰਜਾਬੀਆਂ ਨੇ ਜਿਸ ਨੂੰ ਜਿਤਾਇਆ ਉਹ ਆਮ ਆਦਮੀ ਪਾਰਟੀ ਹੈ। ਵੱਡੀ ਲੀਡ ਦੇ ਨਾਲ ਇਹ ਆਮ ਆਦਮੀ ਪਾਰਟੀ ਜਿੱਤੀ ਹੈ। 42,649 ਵੋਟਾਂ ਮਿਲੀਆਂ ਨੇ। ਹਰਮੀਤ ਸਿੰਘ ਸੰਧੂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਤਰਨਤਾਰਨ ਜਿਮਨੀ ਚੋਣਾਂ 'ਚ ਉਮੀਦਵਾਰ ਸੀ ਔਰ ਇਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਸੀ ਆਮ ਆਦਮੀ ਪਾਰਟੀ ਨੇ ਔਰ ਵੱਡੇ ਫਰਕ ਦੇ ਨਾਲ ਜਿੱਤੇ ਨੇ ਹਰਮੀਤ ਸਿੰਘ ਸੰਧੂ।